ਏਟੀਐਮ ਲੁੱਟਿਆ ਗਿਆ।
ਹਾਂ, ਅੱਜ ਅਰਲੀ ਮਾਰਨਿੰਗ ਇੱਕ ਮੈਸੇਜ ਮਿਲਿਆ ਸੀਗਾ ਕਿ ਪਿੰਡ ਚੋਟਾਲਾ ਦਾ ਇੱਥੇ ਪੰਜਾਬ ਨੈਸ਼ਨਲ ਬੈਂਕ ਹੈਗਾ, ਉਹਦੇ ਏਟੀਐਮ ਨੂੰ ਅਨਨੋਨ ਬੰਦਿਆਂ ਨੇ ਉਹਦੇ ਗੈਸ ਕਟਰ ਨਾਲ ਕੱਟ ਕੇ ਤੇ ਉਹਦੇ ਵਿੱਚ ਚੋਰੀ ਹੋਣ ਦੀ ਇਨਫੋਰਮੇਸ਼ਨ ਮਿਲੀ ਸੀ। ਮੇਰੇ ਸਮੇਤ ਮਾਨਯੋਗ ਡੀਐਸਪੀ ਸਾਹਿਬ, ਐਸਪੀਡੀ ਸਾਹਿਬ, ਡੀਐਸਪੀਡੀ ਸਾਹਿਬ, C I A staff, fingerprint, forensic science team ਸਾਡੀ ਆਈ ਹੋਈ ਹੈ ਸਾਰੀ। ਅਸੀਂ ਇਹਨੂੰ ਪ੍ਰੋਪਰ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਹਦੇ ਵਿੱਚ ਕਿੰਨਾ ਸਮਾਨ ਕੈਸ਼ ਚੋਰੀ ਹੋਇਆ, ਉਹ ਬੈਂਕ ਦੀ ਡਿਟੇਲ ਦੇ ਰਿਹਾ। ਆਫਟਰ ਡਿਟੇਲ ਜਿਹੜੀ ਹੈ, ਨੈਕਸਟ ਇਨਵੈਸਟੀਗੇਸ਼ਨ ਜਿਹੜੀ ਉਹਦੀ ਕੀਤੀ ਜਾਊਗੀ। Thank you.
Sarpanch ਸਾਹਿਬ, ਦੱਸਣਾ, ਤੁਹਾਡੇ ਪਿੰਡ ਦੇ ਵਿੱਚ ਅੱਜ ਇੱਕ ਅ, ਵੱਡੀ ਲੁੱਟ ਹੋਈ ਹੈ ਬੈਂਕ ਦੀ।
ਜੀ ਜੀ ਸਰ।
ਕੀ ਅ, ਪਿੰਡ ਦੇ ਵਿੱਚ ਕੋਈ ਕੈਮਰੇ ਦਾ ਪ੍ਰਬੰਧ ਜਾਂ ਲਾਈਟ ਦਾ?
ਸਰ, ਜਿਹੜੀਆਂ ਲਾਈਟਾਂ ਦਾ ਪਿੰਡ ਦੇ ਚਾਰੇ ਪਾਸੇ ਲੱਗੀਆਂ ਆ, ਲਾਈਟਾਂ ਦਾ ਪ੍ਰਬੰਧ ਹੈਗਾ। ਜਿਹੜਾ ਕੈਮਰਿਆਂ ਦੀ ਪ੍ਰੋਸੀਜਰ ਸੀਗਾ, ਇਹ ਜਿੱਦਾਂ ਹੀ ਸਾਨੂੰ ਆਰਡਰ ਆਏ ਪੰਚਾਇਤਾਂ ਨੂੰ ਕਿ ਕੈਮਰੇ ਵੀ ਪਿੰਡਾਂ 'ਚ ਚਾਹੀਦੇ, ਅਸੀਂ ਉਹਦੀ ਕੋਟੇਸ਼ਨ ਮੰਗਾਈ ਆ ਕੈਮਰਿਆਂ ਦੀ ਵੀ। ਅਸੀਂ ਅ, ਕੋਈ ਹਫਤੇ ਦੇ ਅੰਦਰ ਅੰਦਰ ਹੀ ਕੈਮਰੇ ਲਗਾ ਦੇਣੇ ਸੀ, ਲੇਕਿਨ ਅਨਫੋਰਚੂਨੇਟਲੀ ਇਹ ਇਦਾਂ ਦੀ ਵਾਰਦਾਤ ਹੋ ਗਈ ਆ ਕਿ ਜਿਹੜਾ ਸਾਰਾ ਪਿੰਡ ਹੀ ਅਚੰਭੇ ਦੇ ਵਿੱਚ ਹੈ ਕਿ ਇਹ ਬਹੁਤ ਵੱਡੀ ਦੁਰਘਟਨਾ, ਵੱਡੀ ਲੁੱਟ ਹੋਈ ਹੈ।
ਕਿੰਨੀ ਕੁ ਦੀ ਲੁੱਟ ਹੋਈ ਹੈ ਜੀ?
ਮੇਰੇ ਖਿਆਲ ਜੋ ਬੈਂਕ ਵਾਲਿਆਂ ਦੇ ਅੰਕੜੇ ਦੇ ਹਿਸਾਬ ਨਾਲ ਅੱਠ ਤੋਂ ਉੱਪਰ ਹੀ ਹੋਣੀ ਹੈ ਜੀ।
ਅੱਠ ਲੱਖ?
ਸਾਨੂੰ ਪਰ ਪ੍ਰੋਪਰਲੀ ਮੈਨੂੰ ਨਹੀਂ ਪਤਾ, ਮਿਨੀਮਮ ਇਦਾਂ ਸੁਣਦੇ ਆ ਜੀ। ਜੀ ਜੀ।
ਕੀ ਪਿੰਡ ਦੇ ਵਿੱਚ ਠੀਕਰੀ ਪਹਿਰਾ ਲੱਗਦਾ?
ਸਰ, ਠਿਕਰੀ ਪਹਿਰਾ ਲੱਗਦਾ ਹੈ। ਇੱਥੇ ਹੈਗਾ ਜ਼ਿਆਦਾ ਮਜ਼ਦੂਰ ਤਬਕਾ, ਜਿੱਦਾਂ ਲੋਕ ਠ- ਠਿਕਰੀ ਪਹਿਰਾ ਲਾਉਂਦੇ ਨੇ, ਕੁਛ ਆਉਂਦੇ, ਕੁਛ ਨਹੀਂ ਆਉਂਦੇ, ਪਰ ਲੱਗਦਾ ਸੀ ਤੇ ਹੁਣ ਵੀ ਲੱਗਦਾ। ਪਰ ਠਿਕਰੀ ਪਹਿਰਾ ਇਦਾਂ ਜਦੋਂ ਲੋਕ ਕੁਛ ਸੌਂ ਸੂ ਜਾਂਦੇ, ਮਜ਼ਦੂਰ ਹੁੰਦੇ, ਉਹ ਇੱਕ ਪਾਸੇ ਨੂੰ ਪਿੰਡ ਵੱਡਾ ਆਲੇ ਦੁਆਲੇ, ਇੱਕ ਪਾਸੇ ਗਏ, ਦੂਸਰੇ ਪਾਸੇ ਇਦਾਂ ਦੀ ਵਾਰਦਾਤ ਹੋ ਜਾਂਦੀ ਹੈ ਜੀ।